ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਤੇ ਵੇਖੋ ਇੱਧਰ ਮੌਸਮ ਕਿੰਨਾ ਠੰਡਾ।
ਮੌਸਮ ਠੰਡਾ ਹੋਇਆ ਪਿਆ ਫਰੈਂਡ ਸਾਡੇ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਅੱਜ ਮੈਂ ਤੇ ਜਗਮੀਤ ਤੁਰੇ ਆਉਂਦੇ ਸੀ ਰਸਤੇ 'ਚ, ਅਸੀਂ ਲਾਮੋਂ ਆਏ ਸੀਗੇ ਤੇ ਤੁਰੇ ਆਉਂਦੇ ਸੀ, ਤੇ ਜਗਮੀਤ ਰਾਹ 'ਚ ਨਾ ਉੱਥੇ ਉਹ ਹੁੰਦੀਆਂ ਨਾ ਨਾਲੀਆਂ ਨੂਲੀਆਂ ਗਲੀਆਂ ਜਿਹੀਆਂ 'ਚ ਉਹ ਜੰਤਰ ਜਿਹਾ ਉੱਗਿਆ ਹੁੰਦਾ ਵਾ। ਤੇ ਮੈਨੂੰ ਕਹਿੰਦਾ ਨਾ, ਮੰਮੀ ਆਹ ਕੀ ਆ? ਤੇ ਮੈਂ ਇਹਨੂੰ ਕਿਹਾ ਜੰਤਰ। ਕਹਿੰਦਾ ਜਿਹਦੇ ਸਿਹਰੇ ਬੰਨੀ ਦੇ ਉਹ ਆ? ਮੈਂ ਕਿਹਾ ਨਹੀਂ, ਉਹ ਫਰੀ ਹੁੰਦਾ। ਕਹਿੰਦਾ ਉਹ ਕਿੱਥੇ ਉੱਗਦਾ? ਮੈਂ ਕਿਹਾ ਉਹ ਉੱਧਰ ਖੜਾ ਵਾ, ਮੈਂ ਕਿਹਾ ਕਿਸੇ ਦੇ ਘਰੇ ਤੈਨੂੰ ਵਿਖਾਇਆ ਸੀ ਉੱਦੇ। ਕਹਿੰਦਾ ਠੀਕ ਆ। ਕਹਿੰਦਾ ਜੰਤਰ ਕੀ ਹੁੰਦਾ? ਮੈਂ ਕਿਹਾ ਜੰਤਰ ਜਿਹਦੇ 'ਚ ਬਾਬੇ ਨਗਾਹੇ ਵਾਲੇ ਦੇ ਝੰਡੇ ਪਾਉਂਦੇ ਲੋਕ, ਜੰਤਰ ਉਹ ਚੀਜ਼ ਆ। ਤੇ ਮੈਂ ਤੁਹਾਨੂੰ ਐਵੇਂ ਕਹਿਣਾ ਚਾਹੁੰਦੀ ਵੀ ਤੁਸੀਂ ਆਪਦੇ ਆਪਦੇ ਬੱਚਿਆਂ ਨੂੰ ਦੱਸਿਆ ਕਰੋ ਵੀ ਆਹ ਕੀ ਚੀਜ਼ ਆ, ਕੀ ਚੀਜ਼ ਆ। ਖੜ ਜਾ, ਖੜਕਾ ਨਾ ਕਰੀ, ਉਰੇ ਆ।
ਮੈਂ ਕਰਦਾ।
ਤੇ ਦੱਸਿਆ ਕਰੋ ਵੀ ਆਹ ਕੀ ਚੀਜ਼ ਆ ਤੇ ਆਹ ਕੀ ਚੀਜ਼ ਆ।
ਓਏ ਕੀੜੀ।
ਤੇ ਇਹ ਕਹਿੰਦਾ, ਫਿਰ ਇਹ ਕਹਿੰਦਾ ਕਿ ਇਹ ਕਿਵੇਂ ਉੱਗਦਾ, ਕਿਵੇਂ ਬੀਜੀ ਦਾ? ਮੈਂ ਕਹਿੰਦਾ ਇਹ ਬੀਜੀ ਦਾ ਵਾ, ਜਾਂ ਤਾਂ ਛਿੱਟਾ ਦੇ ਦਿੰਦੇ ਆ ਵਾਹਣਾ 'ਚ ਤਾਂ ਉੱਗਿਆ ਹੁੰਦਾ, ਤੇ ਜੇ ਛਿੱਟਾ ਨਾ ਦੇਣ ਤੇ ਜਾਂ ਇਹ ਓਰਿਆਂ ਨਾਲ ਬੀਜੀ ਦਾ। ਤੇ ਕਹਿੰਦਾ ਠੀਕ ਆ, ਕਿ ਇਹਦਾ ਫਿਰ ਕੀ ਕਰੀਦਾ ਜੇ ਕਹਿੰਦਾ ਨਾ ਝੰਡੇ ਪਾਉਣੇ ਹੋਣ ਬਾਬੇ ਦੇ ਵਿੱਚ ਤਾਂ? ਤੇ ਮੈਂ ਕਿਹਾ ਫਿਰ ਜੇ ਨਾ ਝੰਡੇ ਪਾਉਣੇ ਹੋਣ, ਫਿਰ ਮੈਂ ਕਿਹਾ ਇਹ ਚੁੱਲ੍ਹੇ 'ਚ ਵੀ ਰੋਟੀ ਲਾਉਣ ਨੂੰ ਕੰਮ ਦਿੰਦਾ, ਤਵੀ ਤੁਵੀ ਤੇ ਬੁੜੀਆਂ ਰੋਟੀ ਲਾਉਂਦੀਆਂ ਜਿਨ੍ਹਾਂ ਦੇ ਬਾਹਲੇ ਪਰਿਵਾਰ ਆ। ਕਹਿੰਦਾ ਠੀਕ ਆ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਆਪਣੇ ਬੱਚਿਆਂ ਨੂੰ ਖੇਤਾਂ ਖੂਤਾਂ 'ਚ ਲਿਜਾ ਕੇ ਇਹਨਾਂ ਨੂੰ ਦਿਖਾਇਆ ਕਰੋ ਕੋਈ ਚੀਜ਼ਾਂ ਵੀ ਆਹ ਆਹ ਚੀਜ਼ ਆ ਚੀਜ਼ ਆ। ਤੇ ਬਾਕੀ ਕੀ ਉਹਦਾ ਨਾਮ ਆ ਵੀ ਕਈ ਬੱਚਿਆਂ ਨੂੰ ਹੁਣ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਕਿਉਂਕਿ ਇਹ ਚੀਜ਼ਾਂ ਹੁਣ ਜੰਤਰ ਵੀ ਲੋਕ ਘੱਟ ਬੀਜਣ ਲੱਗ ਗਏ। ਤੇ ਫਿਰ ਕਹਿੰਦਾ ਜੰਤਰ ਨੂੰ ਹੋਰ ਕੀ ਕਹਿੰਦੇ? ਮੈਂ ਕਹਿੰਦਾ ਝੰਜਣ ਵੀ ਕਹਿ ਦਿੰਦੇ ਹੈਂ, ਝੰਜਣ? ਮੈਂ ਕਿਹਾ ਆਹੋ। ਕਹਿੰਦਾ ਦੇਖਣ 'ਚ ਕਿਹੋ ਜਿਹਾ ਹੁੰਦਾ? ਮੈਂ ਕਿਹਾ ਇਹ ਮੂੰਗੀ ਦੀ ਜਿਹੜੀ ਧੂਮੀ ਹੁੰਦੀ ਉਹਦੀ ਦਾਲ ਵਰਗਾ ਹੁੰਦਾ ਵਾ। ਮੈਂ ਕਿਹਾ ਖੱਟੀ ਜਿਹੀ ਦਾਲ ਵਰਗਾ ਵੀ ਉਵੇਂ ਦੇ ਬੀ ਹੁੰਦੇ ਇਹਦੇ, ਮੈਂ ਕਿਹਾ ਜੰਤਰ ਦੇ। ਤੇ ਜਾਂ ਜਿਹੜੀ ਆਪਾਂ ਉਹ ਲਿਆਉਂਦੇ ਹੁੰਦੇ ਆ ਦੂਜੀ ਆਹ ਕਲੌਂਜੀ, ਕਲੌਂਜੀ ਵਰਗਾ। ਕਹਿੰਦਾ ਠੀਕ ਆ ਫਿਰ ਆਂਦਾ। ਤੇ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਵੀ ਆਹ ਚੀਜ਼ ਕੀ ਆ, ਆਹ ਚੀਜ਼ ਕੀ ਆ, ਹਨਾ। ਜਵਾਕਾਂ ਨੂੰ ਨਹੀਂ ਪਤਾ ਲੱਗਦਾ ਗਾ, ਤੇ ਆਪਾਂ ਦੱਸਾਂਗੇ ਤਾਂ ਪਤਾ ਲੱਗੂ।
ਹਾਂ, ਏਸੀ ਵਰਗੀ ਹਵਾ।
ਇਹਨੂੰ ਝੋਨੇ ਦਾ ਨਹੀਂ ਪਤਾ, ਇਹਨੂੰ ਨਰਮੇ ਦਾ ਨਹੀਂ ਪਤਾ। ਨਿੱਕੇ ਜਿਹੇ ਹੁੰਦੇ ਤੁਸੀਂ ਚੁਗਣ ਗਏ ਸੀ ਇੱਕ ਵਾਰੀ, ਤੇ ਨਰਮੇ ਦਾ ਇਹਨੂੰ ਨਹੀਂ ਪਤਾ।
ਝੋਨੇ ਦਾ ਮੈਨੂੰ ਝੋਨੇ ਦਾ ਮੈਨੂੰ ਤਾਂ ਹੈ।
ਤੇ ਝੋਨਾ ਹੁਣ ਵਿਖਾਉਂਦੀ ਮੈਂ ਵੀਡੀਓ 'ਚ ਇਹਨੂੰ ਵੀ ਆਹ ਝੋਨਾ ਹੈ। ਤੇ ਕਣਕ ਦਾ ਇਹਨੂੰ ਨਹੀਂ ਪਤਾ ਵੀ ਕਣਕ ਕੀ ਹੁੰਦੀ ਹੈ। ਸਿੱਟਿਆਂ ਦਾ ਨਹੀਂ ਪਤਾ ਲਿਆ ਅੱਜ ਕੱਲ੍ਹ ਦੇ ਜਵਾਕਾਂ ਨੂੰ ਵੀ ਸਿੱਟੇ ਕੀ ਹੁੰਦੇ ਆ, ਭਰੀਆਂ ਕੀ ਹੁੰਦੀਆਂ, ਥੱਬੇ ਕੀ ਹੁੰਦੇ ਆ, ਜੱਫੇ ਕਾਸ ਨੂੰ ਕਹਿੰਦੇ ਸੀਗੇ, ਠੀਕ ਆ। ਤੇ ਇੱਕ ਮੈਂ ਕੱਲ੍ਹ ਵੀਡੀਓ ਪਾਈ ਸੀਗੀ ਵੀ ਆਪਾਂ ਚੱਕ ਦੇਣੇ ਫੱਟੇ ਗਰੀਬੀ ਵਾਲੇ, ਤੇ ਵੀ ਗਰੀਬੀ ਦੂਜਾ ਨਹੀਂ ਕਰ ਦੇਣੀ ਆ ਦੂਰ। ਤੇ ਉਹਦੇ ਥੱਲੇ ਇੱਕ ਪਤਾ ਨਹੀਂ ਬੰਦਾ ਸੀ ਜਾਂ ਬੁੜੀ ਸੀ ਤੇ ਕਮੈਂਟ ਕੀਤਾ, ਕਹਿੰਦਾ ਤੂੰ ਅਸਲੀ ਮਜ਼੍ਹਬਣ ਲੱਗਦੀ ਆ। ਅਸਲੀ ਮਜ਼੍ਹਬਣ ਨਹੀਂ, ਮਜ਼੍ਹਬੀ ਸਿੱਖ ਹਾਂ ਅਸੀਂ, ਠੀਕ ਆ। ਬੋਲਣ ਦੀ ਤਮੀਜ਼ ਸਿੱਖ ਕੇ ਨਾ ਫਿਰ ਕਮੈਂਟ ਕਰਿਆ ਕਰੋ, ਐਵੇਂ ਟਾਊਂ ਟਾਊਂ ਕਮੈਂਟਾਂ 'ਚ ਨਾ ਕਰਿਆ ਕਰੋ। ਤੇ ਆਪਦੀ ਆਈਡੀ ਦੇ ਉੱਤੇ ਫੋਟੋ ਲਾਉਣ ਦੀ ਤਾਂ ਤੁਹਾਡੀ ਹਿੰਮਤ ਨਹੀਂ ਪੈਂਦੀ ਗੀ, ਤੇ ਗੱਲਾਂ ਕਰਦੇ ਆ ਤੁਸੀਂ ਦੂਜਿਆਂ ਨੂੰ, ਠੀਕ ਆ। ਸਿੱਧੇ ਮੱਥੇ ਆ ਕੇ ਅਗਲੇ ਨੂੰ ਮੱਥਾ ਲਾਇਆ ਕਰੋ ਤੇ ਕਮੈਂਟਾਂ 'ਚ ਟਾਊਂ ਟਾਊਂ ਕਰਨਾ ਛੱਡ ਦਿਓ। ਟੈਨਸ਼ਨ ਤਾਂ ਵੈਸੇ ਮੈਂ ਲੈਂਦੀ ਨਹੀਂ ਕਿਸੇ ਦੀ, ਮੈਨੂੰ ਕਿਹਾ ਹੋਇਆ ਵੀ ਟੈਨਸ਼ਨ ਨਾ ਲਿਆ ਕਰ, ਤੇ ਪਰ ਫਿਰ ਵੀ ਮੈਨੂੰ ਬੋਲਣਾ ਪੈ ਜਾਂਦਾ ਜੇ ਤੁਸੀਂ ਟਾਊਂ ਟਾਊਂ ਕਰਦੇ ਕਮੈਂਟਾਂ 'ਚ ਆ ਕੇ। ਜਿਹੜੇ ਕਰਦੇ ਆ ਉਹਨਾਂ ਨੂੰ ਮੈਂ ਕਹਿੰਦੀ ਆ। ਤੇ ਆਪਣੀ ਆਪਣੀ ਔਕਾਤ 'ਚ ਰਿਹਾ ਕਰੋ, ਠੀਕ ਆ। ਨਾ ਚੰਗਾ ਮਾੜਾ ਕਿਹਾ ਕਰੋ ਤੇ ਨਾ ਕਿਸੇ ਤੋਂ ਕੁਹਾਇਆ ਕਰੋ। ਜੇ ਫਿਰ ਤੁਸੀਂ ਕਹੋਗੇ ਤਾਂ ਫਿਰ ਅਗਲੇ ਨੂੰ ਬੰਗਾ ਨਹੀਂ ਪੈਂਦੀਆਂ। ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਜੇ ਕਹੋਗੇ ਤਾਂ ਕੁਹਾਉਂਗੇ ਵੀ, ਤੇ ਜੇ ਨਾ ਕਹੋਗੇ, ਚੁੱਪ ਰਹੋਗੇ ਤਾਂ ਫਿਰ ਚੰਗੇ ਰਹੋਗੇ, ਠੀਕ ਆ।